ਯਾਦ ਰੱਖਣਾ, ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕੀਤੀ ਸੀ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕਰਕੇ ਇਹ ਗੱਲ ਕਹੀ ਸੀ ਕਿ ਜਿਹਨੂੰ ਕਿਤਿਓਂ ਵੀ ਇਨਸਾਫ ਨਾ ਮਿਲੇ, ਜਿਹਦੀ ਕਿਤੇ ਨਾ ਨਾ ਸੁਣੀ ਜਾਵੇ, ਜਿਹਦੀ ਸਰਕਾਰੇ ਦਰਬਾਰੇ ਨਾ ਸੁਣੀ ਜਾਵੇ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਹੁਕਮ ਸੀ ਕਿ ਉਹਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਣੀ ਜਾਇਆ ਕਰੇ। ਜਿਹਨੂੰ ਕਿਤਿਓਂ ਇਨਸਾਫ ਨਾ ਮਿਲੇ, ਉਹਨੂੰ ਇਨਸਾਫ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲਿਆ ਕਰੇਗਾ। ਤੇ ਇਨਸਾਫ ਦੇਣ ਲੱਗਿਆਂ ਇਹ ਨਹੀਂ ਪੁੱਛਿਆ ਜਾਊਗਾ ਵੀ ਤੂੰ ਕਿਹੜੇ ਧਰਮ ਦੇ ਨਾਲ ਸੰਬੰਧ ਰੱਖਦਾ, ਜੈਨ ਦੇ ਨਾਲ ਸੰਬੰਧ ਰੱਖਦਾ, ਬੁੱਧ ਧਰਮ ਦੇ ਨਾਲ ਸੰਬੰਧ ਰੱਖਦਾ, ਮੁਸਲਮਾਨ ਧਰਮ ਦੇ ਨਾਲ ਸੰਬੰਧ ਰੱਖਦਾ, ਜਾਂ ਈਸਾਈ ਧਰਮ ਦੇ ਨਾਲ ਸੰਬੰਧ ਰੱਖਦਾ, ਜਾਂ ਸਿੱਖ ਧਰਮ ਦੇ ਨਾਲ ਸੰਬੰਧ ਰੱਖਦਾ। ਇਨਸਾਫ ਦੇਣ ਲੱਗਿਆ ਕਿਸੇ ਦੀ ਕੋਈ ਜਾਤ ਨਹੀਂ ਪੁੱਛੀ ਜਾਊਗੀ, ਤੇ ਜਿਹਦੇ ਨਾਲ ਨਿਆਂ ਕਰਨਾ ਹੋਊਗਾ ਉਹਦੇ ਨਾਲ ਨਿਆਂ ਹੋਊਗਾ। ਹਾਂ, ਜਿਹੜਾ ਝੂਠਾ ਬੰਦਾ ਆਊਗਾ ਉਹਨੂੰ ਸਜ਼ਾ ਵੀ ਦਿੱਤੀ ਜਾਊਗੀ, ਜਿਹੜਾ ਬੰਦਾ ਸੱਚ ਲੈ ਕੇ ਆਊਗਾ ਅਕਾਲ ਤਖਤ ਸਾਹਿਬ ਤੋਂ ਉਸ ਬੰਦੇ ਦੀ ਬਾਂਹ ਫੜੀ ਜਾਊਗੀ। ਅਸੀਂ ਇੱਕ ਗੱਲ ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਮਹਾਨ ਕਿਉਂ ਹੈ ਸ਼੍ਰੀ ਅਕਾਲ ਤਖਤ ਸਾਹਿਬ? ਸ਼੍ਰੀ ਅਕਾਲ ਤਖਤ ਸਾਹਿਬ ਤਾਂ ਮਹਾਨ ਆ ਕਿਉਂਕਿ ਇੱਕ ਅਕਾਲ ਤਖਤ ਸਾਹਿਬ ਅਕਾਲ ਦੇ ਨਾਮ ਦੇ ਉੱਤੇ ਇਸ ਤਖਤ ਦਾ ਨਾਮ ਰੱਖਿਆ ਗਿਆ ਹੈ, ਪਰਮਾਤਮਾ ਦੇ ਨਾਮ ਦੇ ਉੱਤੇ। ਤੇ ਇੱਕ ਤਾਂ ਮਹਾਨ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਮੀਰੀ ਪੀਰੀ ਦੇ ਮਾਲਕ ਮਹਾਬਲੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪ ਆਪਣੇ ਹੱਥੀਂ ਕੀਤੀ ਹੋਈ ਹੈ। ਭਾਈ ਗੁਰਦਾਸ ਜੀ ਨਾਲ ਲੱਗੇ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨਾਲ ਲੱਗੇ। ਅਕਾਲ ਤਖਤ ਸਾਹਿਬ ਇੱਕ ਤਾਂ ਮਹਾਨ ਆ, ਇੱਕ ਤਾਂ ਕਰਕੇ ਮਹਾਨ ਆ ਅਕਾਲ ਤਖਤ ਸਾਹਿਬ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਹਿੰਦੁਸਤਾਨ ਦੀ ਧਰਤੀ ਤੇ ਚਾਰ ਤਖਤ ਸੀ, ਦਿੱਲੀ ਦਾ, ਲਾਹੌਰ ਦਾ, ਆਗਰੇ ਦਾ ਤੇ ਕਲਾਨੌਰ ਦਾ। ਪਰ ਉਹਨਾਂ ਤਖਤਾਂ ਦੇ ਉੱਤੇ ਜਿਹੜੇ ਜਰਵਾਣੇ ਲੋਕ ਬੈਠੇ ਸੀ, ਜਦੋਂ ਕੋਈ ਇਨਸਾਫ ਲੈਣ ਵਾਸਤੇ ਜਾਂਦਾ ਸੀ, ਫਰਿਆਦ ਕਰਨ ਵਾਸਤੇ ਜਾਂਦਾ ਸੀ, ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਂਦਾ ਸੀ। ਪਰਜਾ ਦੇ ਨਾਲ ਕਸਾਈਆਂ ਵਰਗਾ ਵਰਤਾਰਾ ਇਹ ਲੋਕ ਕਰਿਆ ਕਰਦੇ ਸੀ, ਤਖਤਾਂ ਦੇ ਉੱਤੇ ਬੈਠ ਕੇ ਕਸਾਈਆਂ ਵਾਲਾ ਵਰਤਾਰਾ ਪਰਜਾ ਦੇ ਨਾਲ ਧੱਕਾ ਕੀਤਾ ਜਾਂਦਾ ਸੀ, ਲੋਕਾਂ ਨੂੰ ਕੁੱਟਿਆ ਜਾਂਦਾ ਸੀ। ਕੋਈ ਇਨਸਾਫ ਲੈਣ ਵਾਸਤੇ ਜਾਵੇ, ਕਿਸੇ ਨੂੰ ਇਨਸਾਫ ਨਹੀਂ ਸੀ ਮਿਲਦਾ। ਉਹਨਾਂ ਤਖਤਾਂ ਦੇ ਉੱਤੇ ਬੈਠੇ ਹੋਏ ਜਰਵਾਣੇ ਲੋਕ ਲੋਕਾਂ ਦੇ ਨਾਲ ਧੱਕਾ ਕਰਦੇ ਸੀ। ਤੇ ਅਕਾਲ ਤਖਤ ਸਾਹਿਬ ਤਾਂ ਮਹਾਨ ਆ ਵੀ ਇੱਥੇ ਜਿਹੜਾ ਬੰਦਾ ਮਰਜ਼ੀ ਚਲਿਆ ਜਾਵੇ ਉਹਨੂੰ ਇਨਸਾਫ ਮਿਲਦਾ, ਕਿਸੇ ਨੂੰ ਧੱਕੇ ਮਾਰ ਕੇ ਅਕਾਲ ਤਖਤ ਸਾਹਿਬ ਤੋਂ ਬਾਹਰ ਨਹੀਂ ਸੀ ਕੱਢਿਆ ਜਾਂਦਾ। ਅਕਾਲ ਤਖਤ ਸਾਹਿਬ ਤੋਂ ਸੱਚ ਦੀ ਗੱਲ ਕੀਤੀ ਜਾਂਦੀ ਏ, ਅਕਾਲ ਤਖਤ ਸਾਹਿਬ ਤੋਂ ਸੱਚ ਦਾ ਹੋਕਾ ਦਿੱਤਾ ਜਾਂਦਾ। ਅਕਾਲ ਤਖਤ ਸਾਹਿਬ ਤਾਂ ਮਹਾਨ ਆ। ਤੇ ਯਾਦ ਰੱਖਣਾ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਮੀਰੀ ਤੇ ਪੀਰੀ ਦਾ ਸਿਧਾਂਤ ਆਪਣੇ ਸਿੱਖ ਨੂੰ ਬਖਸ਼ਿਸ਼ ਕੀਤਾ ਹੋਇਆ। ਧਰਮ ਤੇ ਰਾਜਨੀਤੀ, ਭਗਤੀ ਤੇ ਸ਼ਕਤੀ, ਸ਼ਸਤਰ ਤੇ ਸ਼ਾਸਤਰ। ਐਉਂ ਕਹਿ ਲੋ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਅਕਾਲ ਤਖਤ ਸਾਹਿਬ ਤੇ ਸੁਭਾਇਮਾਨ ਹੁੰਦੇ ਆ ਤੇ ਮਹਾਰਾਜ ਨੇ ਅੱਗ ਤੇ ਪਾਣੀ ਨੂੰ ਇੱਕ ਜਗ੍ਹਾ ਦੇ ਉੱਤੇ ਇਕੱਤਰ ਕਰ ਦਿੱਤਾ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕੀਤੀ। ਕਿ ਕਦੇ ਸਿੱਖ ਨੇ ਸੋਚਿਆ ਕਿ ਹੋਰ ਕਿੰਨੀ ਖੁੱਲੀ ਜਗ੍ਹਾ ਸੀ, ਆਸ-ਪਾਸ ਹੋਰ ਵੀ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਜਾ ਸਕਦੀ ਸੀ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਐਸੀ ਕੀ ਲੋੜ ਪੈ ਗਈ ਕਿ ਮਹਾਰਾਜ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਐਨ ਬਿਲਕੁਲ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕਰ ਦਿੱਤੀ। ਜਦੋਂ ਮਹਾਰਾਜ ਅਕਾਲ ਤਖਤ ਸਾਹਿਬ ਤੇ ਸੁਭਾਇਮਾਨ ਹੁੰਦੇ ਆ ਤੇ ਮਹਾਰਾਜ ਨੇ ਮੀਰੀ ਪੀਰੀ ਦਾ, ਭਗਤੀ ਤੇ ਸ਼ਕਤੀ ਦਾ, ਧਰਮ ਤੇ ਰਾਜਨੀਤੀ ਦਾ ਸਿਧਾਂਤ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਸਿੱਖ ਦੀ ਝੋਲੀ ਵਿੱਚ ਪਾਇਆ। ਤੇ ਨਾਲ ਹੀ ਮਹਾਰਾਜ ਨੇ ਇਹ ਵੀ ਗੱਲ ਕਹੀ ਕਿ ਸਿੱਖਾ, ਤੇਰੇ ਕੋਲ ਭਗਤੀ ਵੀ ਹੋਣੀ ਚਾਹੀਦੀ ਹੈ ਤੇ ਤੇਰੇ ਕੋਲ ਸ਼ਕਤੀ ਵੀ ਹੋਣੀ ਚਾਹੀਦੀ ਹੈ। ਜੇ ਸਿੱਖ ਦੇ ਕੋਲ ਦੋਵੇਂ ਚੀਜ਼ਾਂ ਹੋਣਗੀਆਂ, ਮੀਰੀ ਵੀ ਹੋਵੇਗੀ, ਪੀਰੀ ਵੀ ਹੋਵੇਗੀ, ਭਗਤੀ ਵੀ ਹੋਵੇਗੀ, ਸ਼ਕਤੀ ਵੀ ਹੋਵੇਗੀ, ਤੇ ਸਿੱਖ ਵੱਡੀ ਤੋਂ ਵੱਡੀ ਕੁਰਬਾਨੀ ਕਰ ਸਕਦਾ। ਸਾਡੇ ਵੱਡ ਵਡੇਰਿਆਂ ਦੇ ਕੋਲ ਕੱਲਾ ਮੀਰੀ ਨਹੀਂ ਸੀ, ਕਿਉਂਕਿ ਮੀਰੀ ਦਾ ਭਾਵ ਆ ਸ਼ਕਤੀ ਤੇ ਪੀਰੀ ਦਾ ਭਾਵ ਆ ਭਗਤੀ। ਸਾਡੇ ਵਡੇਰਿਆਂ ਦੇ ਕੋਲ ਕੱਲੀ ਸ਼ਕਤੀ ਨਹੀਂ ਸੀ, ਉਹਨਾਂ ਦੇ ਕੋਲ ਭਗਤੀ ਵੀ ਸੀ। ਐਵੇਂ ਥੋੜਾ ਭਾਈ ਤਾਰੂ ਸਿੰਘ ਜੀ ਵਰਗਿਆਂ ਦੇ ਕੋਲ ਉਹਨਾਂ ਦੀ ਭਗਤੀ ਵੀ ਸੀ। ਜਿੱਥੇ ਸ਼ਕਤੀ ਸੀ ਨਾ ਉਹਨਾਂ ਦੇ ਕੋਲ, ਭਾਈ ਤਾਰੂ ਸਿੰਘ ਜੀ ਹੋਣਾ ਦੇ ਕੋਲ ਭਗਤੀ ਵੀ ਸੀ। ਐਵੇਂ ਥੋੜਾ ਵੀ ਖੋਪਰ ਲੱਥੇ ਤੋਂ ਵੀ ਇੱਕੀ ਦਿਨ ਭਾਈ ਤਾਰੂ ਸਿੰਘ ਜੀ ਜਿਉਂਦੇ ਰਹੇ, ਉੱਥੇ ਬੰਦਗੀ ਬੋਲਦੀ ਸੀ, ਉੱਥੇ ਭਾਈ ਤਾਰੂ ਸਿੰਘ ਜੀ ਦੀ ਕਮਾਈ ਬੋਲਦੀ ਸੀ, ਉੱਥੇ ਭਾਈ ਤਾਰੂ ਸਿੰਘ ਜੀ ਦੀ ਭਗਤੀ ਬੋਲਦੀ ਸੀ। ਤੇ ਜੇ ਭਾਈ ਮਨੀ ਸਿੰਘ ਜੀ ਨੇ ਆਪਣਾ ਬੰਦ ਬੰਦ ਕਟਵਾ ਲਿਆ, ਮੁਖ ਤੋਂ ਸੀ ਤੱਕ ਨਹੀਂ ਉਚਾਰੀ, ਉਹਦਾ ਕਾਰਨ ਇਹੀ ਹੈ ਕਿ ਭਾਈ ਮਨੀ ਸਿੰਘ ਦੇ ਕੋਲ ਸ਼ਕਤੀ ਦੇ ਨਾਲ ਨਾਲ ਭਗਤੀ ਵੀ ਸੀ, ਤਾਂ ਹੀ ਇੰਨੀ ਵੱਡੀ ਕੁਰਬਾਨੀ ਕਰ ਗਏ ਸੀ, ਤਾਂ ਹੀ ਆਪਣਾ ਬੰਦ ਬੰਦ ਕਟਵਾ ਲਿਆ ਸੀ। ਇਸੇ ਤਰ੍ਹਾਂ ਜਦੋਂ ਜ਼ਿਕਰ ਕਰੀਦਾ ਗੁਰੂ ਕੇ ਸਿੱਖ ਦੇ ਸੀਸ ਦੇ ਉੱਤੇ ਆਰਾ ਰੱਖ ਕੇ ਸਿੱਖ ਨੂੰ ਦੋ ਫਾੜ ਕਰਕੇ ਧਰਤੀ ਦੀ ਹਿੱਕ ਤੇ ਸੁੱਟ ਦਿੱਤਾ ਗਿਆ ਤੇ ਸਰੀਰ ਦੇ ਦੋਹਾਂ ਹਿੱਸਿਆਂ ਦੇ ਵਿੱਚੋਂ ਆਵਾਜ਼ ਆ ਰਹੀ ਸੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉੱਥੇ ਵੀ ਭਗਤੀ ਬੋਲ ਰਹੀ ਸੀ, ਦੋਵਾਂ ਸਰੀਰਾਂ ਦੇ ਵਿੱਚੋਂ ਜਪਜੀ ਸਾਹਿਬ ਦੀ ਬਾਣੀ ਦੀ ਆਵਾਜ਼ ਆਉਣੀ ਸਰੀਰ ਦੇ ਦੋਵਾਂ ਹਿੱਸਿਆਂ ਦੇ ਵਿੱਚੋਂ। ਉੱਥੇ ਸਨਮਾਨਯੋਗ ਸਾਧ ਸੰਗਤ ਜੀ, ਗੁਰੂ ਕੇ ਸਿੱਖ ਦੀ ਬੰਦਗੀ ਬੋਲ ਰਹੀ ਸੀ, ਉੱਥੇ ਗੁਰੂ ਕੇ ਸਿੱਖ ਦੀ ਭਗਤੀ ਬੋਲ ਰਹੀ ਸੀ, ਉਹਦੀ ਕੀਤੀ ਹੋਈ ਨਾਮ ਬਾਣੀ ਦੀ ਕਮਾਈ ਬੋਲ ਰਹੀ ਸੀ। ਸਾਡੇ ਵਡੇਰਿਆਂ ਨੇ ਐਵੇਂ ਨਹੀਂ ਕੁਰਬਾਨੀਆਂ ਕਰ ਦਿੱਤੀਆਂ। ਦਸ ਲੱਖ ਦੁਸ਼ਮਣ ਦੇ ਨਾਲ ਚਾਲੀ ਸਿੱਖਾਂ ਨੇ ਮੁਕਾਬਲਾ ਕਰ ਲੈਣਾ ਇਹ ਕੋਈ ਛੋਟੀ ਬਾਤ ਨਹੀਂ। ਉਹਨਾਂ ਚਾਲੀਆਂ ਦੀ ਭਗਤੀ ਬਹੁਤ ਸੀ, ਉਹਨਾਂ ਦੀ ਬੰਦਗੀ ਬਹੁਤ ਸੀ। ਕੱਲੀ ਸ਼ਕਤੀ ਨਹੀਂ, ਸ਼ਕਤੀ ਦੇ ਨਾਲ ਬੰਦਗੀ ਸੀ, ਭਗਤੀ ਸੀ, ਤਾਂ ਹੀ ਚਾਲੀਆਂ ਨੇ ਦਸ ਲੱਖ ਦੇ ਨਾਲ ਮੁਕਾਬਲਾ ਕਰ ਲਿਆ ਸੀ। ਤੇ ਮਹਾਰਾਜ ਦਾ ਹੁਕਮ ਹੈ, ਸਿੱਖਾ ਜੇ ਤੇਰੇ ਕੋਲ ਸ਼ਕਤੀ ਦੇ ਨਾਲ ਨਾਲ ਭਗਤੀ ਹੋਵੇਗੀ ਤੇ ਜੇ ਦੋਵੇਂ ਚੀਜ਼ਾਂ ਹੋਣਗੀਆਂ ਸਿੱਖ ਕੁਰਬਾਨੀ ਕਰ ਸਕਦਾ, ਤੇ ਜੇ ਦੋਵਾਂ ਵਿੱਚੋਂ ਇੱਕ ਵੀ ਘੱਟ ਹੋਈ ਤੇ ਸਿੱਖ ਕੁਰਬਾਨੀ ਨਹੀਂ ਕਰ ਸਕਦਾ। ਭਗਤੀ ਤੇ ਸ਼ਕਤੀ ਦਾ ਹੋਣਾ ਮਹਾਰਾਜ ਕਹਿੰਦੇ ਸਿੱਖ ਦੇ ਕੋਲ ਜ਼ਰੂਰੀ। ਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜਿਹੜਾ ਹੈ ਉਹ ਪੀਰੀ ਦਾ ਪ੍ਰਤੀਕ ਆ, ਭਗਤੀ ਦਾ ਪ੍ਰਤੀਕ ਆ। ਸ਼੍ਰੀ ਅਕਾਲ ਤਖਤ ਸਾਹਿਬ ਮੀਰੀ ਦਾ ਪ੍ਰਤੀਕ ਆ, ਸ਼ਕਤੀ ਦਾ ਪ੍ਰਤੀਕ ਆ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚੋਂ ਸਿੱਖ ਨੂੰ ਭਗਤੀ ਮਿਲਦੀ ਹੈ ਤੇ ਸ਼ਕਤੀ ਮਿਲਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਮੈਂ ਬੜੀ ਵਾਰ ਵੇਖਿਆ ਕਈ ਦਰਬਾਰ ਸਾਹਿਬ ਜਦੋਂ ਨਮਸਕਾਰ ਕਰਨ ਵਾਸਤੇ ਜਾਂਦੇ ਨਾ ਸੱਚਖੰਡ ਸ਼੍ਰੀ ਦਰਬਾਰ ਸਾਹਿਬ, ਤੇ ਕਈ ਲੋਕ ਸ਼੍ਰੀ ਹਰਿਮੰਦਰ ਸਾਹਿਬ ਨਮਸਕਾਰ ਕਰਕੇ ਘਰਾਂ ਨੂੰ ਆ ਜਾਂਦੇ, ਕਈ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਵਾਸਤੇ ਨਹੀਂ ਜਾਂਦੇ। ਪਰ ਇਹ ਮਰਿਆਦਾ ਆ, ਜਦੋਂ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਦੇ ਚੋਂ ਨਮਸਕਾਰ ਕਰੋ, ਨਮਸਕਾਰ ਕਰਕੇ ਹਰਿਮੰਦਰ ਸਾਹਿਬ ਦੇ ਚੋਂ ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਇਆ ਕਰੋ। ਅਕਾਲ ਤਖਤ ਸਾਹਿਬ ਤੇ ਜ਼ਰੂਰ ਨਮਸਕਾਰ ਕਰਕੇ ਆਇਆ ਕਰੋ। ਯਾਤਰਾ ਉਹਦੀ ਪੂਰੀ ਹੁੰਦੀ ਏ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਵਾਸਤੇ ਜਾਵੇ। ਮਹਾਰਾਜ ਨੇ ਇਸੇ ਵਾਸਤੇ ਹਰਿਮੰਦਰ ਸਾਹਿਬ ਦੇ ਸਨਮੁਖ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਮਹਾਰਾਜ ਕਹਿੰਦੇ ਮੇਰਾ ਸਿੱਖ ਆਵੇ ਹਰਿਮੰਦਰ ਸਾਹਿਬ ਦੇ ਵਿੱਚੋਂ ਭਗਤੀ ਲਵੇ ਆ ਕੇ, ਤੇ ਹਰਿਮੰਦਰ ਸਾਹਿਬ ਦੇ ਵਿੱਚੋਂ ਭਗਤੀ ਲੈ ਕੇ ਤੇ ਸਿੱਖ ਸਿੱਧਾ ਅਕਾਲ ਤਖਤ ਸਾਹਿਬ ਤੇ ਆਵੇ ਤੇ ਇੱਥੋਂ ਮੇਰੇ ਸਿੱਖ ਨੂੰ ਸ਼ਕਤੀ ਮਿਲੇਗੀ। ਸ਼ਕਤੀ ਹਰਿਮੰਦਰ ਸਾਹਿਬ ਵਿੱਚੋਂ ਭਗਤੀ, ਅਕਾਲ ਤਖਤ ਸਾਹਿਬ ਤੋਂ ਸ਼ਕਤੀ। ਇੱਕ ਹੋਰ ਬੇਨਤੀ ਕਰਾਂ ਸਨਮਾਨਯੋਗ ਸਾਧ ਸੰਗਤ ਜੀ, ਧਰਮ ਤੇ ਰਾਜਨੀਤੀ ਇਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਦੀ ਝੋਲੀ ਵਿੱਚ ਪਾਈਆਂ ਹੋਈਆਂ ਦਾਤਾਂ। ਤੁਸੀਂ ਕਦੇ ਅਕਾਲ ਤਖਤ ਸਾਹਿਬ ਦੀਆਂ ਪੌੜੀਆਂ ਚੜ੍ਹ ਕੇ ਨਾ ਪ੍ਰੈਕਟੀਕਲ ਕਰਕੇ ਵੇਖਿਓ। ਹੁਣ ਜਦੋਂ ਤੁਸੀਂ ਕਦੇ ਦਰਬਾਰ ਸਾਹਿਬ ਨਮਸਕਾਰ ਕਰਨ ਵਾਸਤੇ ਗਏ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀਆਂ ਪੌੜੀਆਂ ਚੜ੍ਹ ਕੇ ਉੱਪਰਲੇ ਪਾਸੇ ਜਾ ਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰੋਗੇ, ਮੱਥਾ ਟੇਕੋਗੇ ਨਾ, ਤੁਹਾਨੂੰ ਹਰਿਮੰਦਰ ਸਾਹਿਬ ਨੂੰ ਜਾਣ ਵਾਲਾ ਜਿਹੜਾ ਪੁਲ ਆ ਨਾ, ਰਸਤਾ ਹੈ ਜਿਹੜਾ, ਉਹਦੇ ਦਰਸ਼ਨ ਹੁੰਦੇ ਆ। ਇਸ ਦਾ ਭਾਵ ਆ ਕਿ ਸਿੱਖਾ, ਜਦੋਂ ਤੂੰ ਰਾਜਨੀਤੀ ਦੀ ਗੱਲ ਕਰ ਰਿਹਾ ਹੋਵੇ, ਤੈਨੂੰ ਤੇਰਾ ਧਰਮ ਯਾਦ ਰਹਿਣਾ ਚਾਹੀਦਾ। ਇਹ ਨਾ ਹੁੰਦਾ ਹੋਵੇ ਕਿ ਰਾਜਨੀਤੀ ਵਿੱਚ ਹੀ ਇੰਨਾ ਖੁੱਭ ਜਾਵੇ ਕਿ ਆਪਣੇ ਧਰਮ ਦਾ ਹੀ ਚੇਤਾ ਭੁਲਾ ਕੇ ਬੈਠ ਜਾਵੇ। ਅੱਜ ਵੇਖਦੇ ਆ ਜਦੋਂ ਲੀਡਰ ਭਾਸ਼ਣ ਦਿੰਦੇ ਆ, ਕਿਰਪਾਨ ਜ਼ਰੂਰ ਉੱਪਰੋਂ ਦੀ ਪਾਈ ਹੁੰਦੀ, ਦਸਤਾਰ ਵੀ ਸਜਾਈ ਹੁੰਦੀ, ਦਾੜਾ ਪ੍ਰਕਾਸ਼ ਕੀਤਾ ਹੁੰਦਾ, ਪਰ ਉਹ ਰਾਜਨੀਤੀ ਵਿੱਚ ਇੰਨਾ ਖੁੱਭ ਜਾਂਦੇ, ਰਾਜਨੀਤੀ ਦੀਆਂ ਇੰਨੀਆਂ ਕੁ ਗੱਲਾਂ ਕਰ ਜਾਂਦੇ ਵੀ ਆਪਣੇ ਧਰਮ ਨੂੰ ਪਿਛਾਂਹ ਛੱਡ ਦਿੰਦੇ, ਆਪਣੇ ਧਰਮ ਨੂੰ ਪਿਛਾਂਹ ਸੁੱਟ ਕੇ ਰੱਖ ਦਿੰਦੇ ਰਾਜਨੀਤੀ ਦੀਆਂ ਗੱਲਾਂ ਕਰਦੇ ਕਰਦੇ ਹੋਏ ਵੀ ਇਹ ਲੋਕ। ਪਰ ਮਹਾਰਾਜ ਦਾ ਹੁਕਮ ਆ ਵੀ ਸਿੱਖਾ, ਜਦੋਂ ਰਾਜਨੀਤੀ ਦੀ ਗੱਲ ਕਰ ਰਿਹਾ ਹੋਵੇ, ਕਦੇ ਧਰਮ ਦਾ ਚੇਤਾ ਨਾ ਭੁਲਾਈ, ਤੈਨੂੰ ਤੇਰਾ ਧਰਮ ਯਾਦ ਰਹਿਣਾ ਚਾਹੀਦਾ। ਤੇ ਜਦੋਂ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਮਸਕਾਰ ਕਰਨ ਵਾਸਤੇ ਜਾਵੋ, ਹਰਿਮੰਦਰ ਸਾਹਿਬ ਦੇ ਵਿੱਚ ਪਹੁੰਚ ਕੇ ਤੁਹਾਨੂੰ ਅਕਾਲ ਤਖਤ ਸਾਹਿਬ ਦੇ ਦਰਸ਼ਨ ਨਹੀਂ ਹੋਣਗੇ। ਇਸ ਦਾ ਵੀ ਭਾਵ ਆ ਕਿ ਸਿੱਖਾ, ਜਦੋਂ ਤੂੰ ਬੰਦਗੀ ਕਰ ਰਿਹਾ ਹੋਵੇ, ਜਦੋਂ ਤੂੰ ਬਾਣੀ ਪੜ੍ਹ ਰਿਹਾ ਹੋਵੇ, ਜਦੋਂ ਤੂੰ ਕੀਰਤਨ ਸੁਣ ਰਿਹਾ ਹੋਵੇ, ਜਦੋਂ ਤੂੰ ਪਰਮਾਤਮਾ ਨੂੰ ਯਾਦ ਕਰ ਰਿਹਾ ਹੋਵੇ, ਉਦੋਂ ਤੇਰਾ ਧਿਆਨ ਰਾਜਨੀਤੀ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ। ਉਦੋਂ ਧਿਆਨ ਲਾ ਕੇ ਬਾਣੀ ਪੜ੍ਹ, ਮਨ ਟਿਕਾ ਕੇ ਬਾਣੀ ਪੜ੍ਹ। ਇਹ ਨਾ ਹੁੰਦਾ ਹੋਵੇ ਹੱਥ 'ਚ ਗੁਟਕਾ ਸਾਹਿਬ ਲੈ ਕੇ ਸੁਖਮਨੀ ਸਾਹਿਬ ਦੀ ਬਾਣੀ ਵੀ ਪੜ੍ਹ ਰਿਹਾ ਹੋਵੇ ਤੇ ਮਨ ਤੇਰਾ ਰੈਲੀਆਂ ਦੇ ਵਿੱਚ ਵੀ ਉਡਾਰੀ ਮਾਰ ਰਿਹਾ ਹੋਵੇ ਵੀ ਅੱਜ ਜੀਓ ਵਾਲੀ ਵੀ ਰੈਲੀ, ਅੱਜ ਤਰਨਤਾਰਨ ਵੀ ਰੈਲੀ, ਅੰਮ੍ਰਿਤਸਰ ਵੀ ਫਲਾਣੇ ਨੇ ਆਉਣਾ ਹੈ, ਇੱਥੇ ਫਲਾਣੀ ਜਗ੍ਹਾ ਤੇ ਫਲਾਣੇ ਐਮ ਐਲ ਏ ਨੇ ਆਉਣਾ ਹੈ। ਇਹ ਨਾ ਹੁੰਦਾ ਵੀ ਮਨ ਹੋਰ ਕਿਸੇ ਪਾਸੇ ਉਡਾਰੀਆਂ ਮਾਰੇ। ਜਦੋਂ ਤੁਸੀਂ ਬੰਦਗੀ ਕਰੋ, ਬਾਣੀ ਪੜ੍ਹੋ, ਤੇ ਤੁਹਾਡਾ ਧਿਆਨ ਕੇਵਲ ਤੇ ਕੇਵਲ ਬਾਣੀ ਵਿੱਚ ਹੋਣਾ ਚਾਹੀਦਾ, ਰਾਜਨੀਤੀ ਵਿੱਚ ਤੁਹਾਡਾ ਧਿਆਨ ਨਹੀਂ ਹੋਣਾ ਚਾਹੀਦਾ।